ਪੰਜਾਬ ਵਿੱਚ ਨਗਰ ਨਿਗਮ ਦੀਆਂ ਚੋਣਾਂ ਦਾ ਬਿਗੁਲ ਵੱਜ ਗਿਆ ਹੈ। ਪੰਜਾਬ ਰਾਜ ਚੋਣ ਕਮਿਸ਼ਨ ਵੱਲੋਂ ਨਗਰ ਨਿਗਮ, ਨਗਰ ਕੌਂਸਲ ਤੇ ਬਾਈ ਇਲੈਕਸ਼ਨ ਦੀ ਮਿਤੀ ਇੱਕੀ ਦਸੰਬਰ ਨੂੰ ਐਲਾਨੀ ਗਈ ਹੈ। ਨੌਂ ਦਸੰਬਰ ਤੋਂ ਬਾਰਾਂ ਦਸੰਬਰ ਤੱਕ ਉਮੀਦਵਾਰ ਆਪਣੀ ਨਾਮਜ਼ਦਗੀ ਦੇ ਫਾਰਮ ਦਾਖਲ ਕਰ ਸਕਦੇ ਹਨ ਅਤੇ ਚੌਦਾਂ ਦਸੰਬਰ ਨੂੰ ਨਾਮ ਵਾਪਸੀ ਲੈਣ ਦੀ ਤਾਰੀਖ ਹੋਵੇਗੀ। ਕੀ ਕਹਿਣਾ ਹੈ ਪੰਜਾਬ ਰਾਜ ਚੋਣ ਕਮਿਸ਼ਨ ਦਾ? ਆਓ ਵੇਖਦੇ ਹਾਂ ਪੰਜਾਬ ਖਬਰ ਚੌਵੀ ਦੀ ਇੱਕ ਖਾਸ ਰਿਪੋਰਟ।
ਪੰਜਾਬ ਸਰਕਾਰ ਵੱਲੋਂ ਬਾਈ ਨਵੰਬਰ ਨੂੰ ਲੋਕਲ ਗਵਰਨਮੈਂਟ ਡਿਪਾਰਟਮੈਂਟ ਰਾਹੀਂ ਚੋਣਾਂ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। ਜਿਹੜੇ ਮਿਊਨਿਸਪਲ ਕਾਰਪੋਰੇਸ਼ਨਸ, ਮਿਊਨਿਸਪਲ ਕਾਉਂਸਲਸ ਅਤੇ ਕੁਝ ਬਾਈ ਇਲੈਕਸ਼ਨਸ ਕਾਰਪੋਰੇਸ਼ਨਸ ਤੇ ਕਾਉਂਸਲਸ ਵਿੱਚ ਡਿਊ ਸੀਗੇ, ਉਹਨਾਂ ਦਾ ਨੋਟੀਫਿਕੇਸ਼ਨ ਜਾਰੀ ਕਰਦੇ ਹੋਏ ਉਹਨਾਂ ਨੇ ਕਿਹਾ ਹੈਗਾ ਕਿ ਇਲੈਕਸ਼ਨ ਕਮਿਸ਼ਨ ਇਹਨਾਂ ਚੋਣਾਂ ਨੂੰ ਦਸੰਬਰ ਦੇ ਅਖੀਰ ਤੱਕ ਕਰਵਾਉਣ। ਇਸ ਸੰਦਰਭ ਵਿੱਚ ਜਦੋਂ ਨੋਟੀਫਿਕੇਸ਼ਨ ਜਾਰੀ ਹੋਇਆ ਹੈ ਤਾਂ ਰਾਜ ਚੋਣ ਕਮਿਸ਼ਨ ਨੇ ਆਪਣੀ ਤਿਆਰੀਆਂ ਵੀ ਪੂਰੇ ਜ਼ੋਰ ਨਾਲ ਅ, ਸ਼ੁਰੂ ਕੀਤੀ ਹੈ। ਜਿਵੇਂ ਤੁਹਾਨੂੰ ਪਤਾ ਹੈ ਕਿ ਇਲੈਕਸ਼ਨ ਵਿੱਚ ਕਈ ਤਰ੍ਹਾਂ ਦੀ ਤਿਆਰੀਆਂ ਕੀਤੀਆਂ ਜਾਣੀਆਂ ਹਨ। ਈਵੀਐਮਸ ਦੀ ਪ੍ਰਬੰਧ ਕੀਤਾ ਜਾਣਾ ਹੈ, ਜਿਹੜੇ ਫਾਰਮਸ ਵਗੈਰਾ ਹੈਗੇ ਯੂਜ਼ ਕਰਨੇ ਹੈਗੇ ਹੈ, ਉਹਨਾਂ ਨੂੰ ਪ੍ਰਿੰਟਿੰਗ ਤੇ ਡਿਸਟ੍ਰੀਬਿਊਸ਼ਨ ਵਗੈਰਾ ਕਰਨੀ ਹੈ, ਚੋਣ ਮਟੀਰੀਅਲ ਦਾ ਪ੍ਰਬੰਧ ਕਰਕੇ ਜ਼ਿਲ੍ਹਿਆਂ ਵਿੱਚ ਭੇਜਣਾ ਹੁੰਦਾ ਹੈ। ਸੋ ਚੋਣ ਕਮਿਸ਼ਨ ਨੇ ਇਹ ਸਾਰੀਆਂ ਜਿਹੜੀ ਕਾਰਵਾਈਆਂ ਹਨ, ਇਹ ਹੁਣ ਮੁਕੰਮਲ ਕਰ ਲਈਆਂ ਹਨ ਤੇ ਅੱਜ ਅਸੀਂ ਇਹਨਾਂ ਚੋਣਾਂ ਲਈ, ਮਿਊਨਿਸਪਲ ਚੋਣਾਂ ਲਈ ਜਿਹੜੇ ਜਿਹੜਾ ਸ਼ਡਿਊਲ ਆਫ ਇਲੈਕਸ਼ਨ ਹੈ, ਜਿਸ ਰਾਹੀਂ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਹੜੇ ਕਿਹੜੇ ਡੇਟਸ ਨੂੰ ਕਿਹੜੀ ਕਿਹੜੀ ਕਾਰਵਾਈ ਜਾਂ ਕਿਹੜੀ ਕਿਹੜੀ ਐਕਟੀਵਿਟੀ ਹੋਣੀ ਹੈ, ਉਹ ਤੁਹਾਨੂੰ ਅਸੀਂ ਦੱਸਣ ਜਾ ਰਹੇ ਹਾਂ। ਅੱਜ ਕਿਉਂਕਿ ਅਸੀਂ ਪ੍ਰੈਸ ਕਾਨਫਰੰਸ ਰਾਹੀਂ ਅ, ਸੂਚਨਾ ਦੇ ਰਹੇ ਹਾਂ, ਤਾਂ ਮਾਡਲ ਕੋਡ ਆਫ ਕੰਡਕਟ ਜਿਹੜੀ ਹੈ ਉਹ ਅੱਜ ਤੋਂ ਹੀ ਲਾਗੂ ਹੋਏਗੀ ਔਰ ਇਹ ਮਾਡਲ ਕੋਡ ਆਫ ਕੰਡਕਟ ਜਦ ਤੱਕ ਇਹ ਸਾਰੀ ਪ੍ਰੋਸੈਸ ਮੁਕੰਮਲ ਨਹੀਂ ਹੋ ਜਾਂਦੀ ਹੈ, ਇਹ ਮਾਡਲ ਕੋਡ ਆਫ ਕੰਡਕਟ ਲਾਗੂ ਹੋਵੇਗਾ। ਮਾਡਲ ਕੋਡ ਆਫ ਕੰਡਕਟ ਦੀ ਜਿਹੜੀ ਨੋਟੀਫਿਕੇਸ਼ਨ ਹੈ, ਉਹ ਸਾਡੇ ਵੈਬਸਾਈਟ ਤੇ ਅਸੀਂ ਆਲਰੇਡੀ ਪੁੱਟ ਅਪ ਕੀਤੀ ਹੋਈ ਹੈ ਔਰ ਵੈਸੇ ਵੀ ਅਸੀਂ ਸਰਕਾਰ ਨੂੰ ਅਤੇ ਸਮੂਹ ਪੋਲੀਟੀਕਲ ਪਾਰਟੀਆਂ ਨੂੰ ਸੂਚਨਾ ਵਾਸਤੇ ਭੇਜੀ ਹੈ।
ਜਿਹੜੀ ਚੋਣਾਂ ਵਿੱਚ ਸਭ ਤੋਂ ਇੱਕ ਇੰਪੋਰਟੈਂਟ ਐਕਟੀਵਿਟੀ ਹੁੰਦੀ ਹੈ ਕਿ ਵੋਟਰ ਲਿਸਟ ਨੂੰ ਅਪਡੇਟ ਕੀਤਾ ਜਾਣਾ ਹੁੰਦਾ ਹੈ, ਤਾਂ ਜੋ ਅ, ਵੱਧ ਤੋਂ ਵੱਧ ਜਿਹੜੇ ਯੋਗ ਵੋਟਰਸ ਹਨ, ਐਲੀਜੀਬਲ ਵੋਟਰਸ ਹੈ, ਉਹ ਇਹਨਾਂ ਚੋਣਾਂ ਵਿੱਚ ਆਪਣਾ ਇੱਕ ਭਾਗ ਲੈਣ। ਸੋ ਇਸ ਸੰਦਰਭ ਵਿੱਚ ਅਸੀਂ ਵੋਟਰ ਸੂਚੀ ਜਿਹੜੀ ਹੈਗੀ ਹੈ, ਉਹ ਸਾਰੇ ਡੀਸੀਜ਼ ਨੂੰ ਰਿਵੀਜ਼ਨ ਵਾਸਤੇ ਇੰਸਟਰਕਸ਼ਨਸ ਜਾਰੀਆਂ ਕੀਤੀਆਂ ਸਨ ਔਰ ਸੱਤ ਬਾਰਾਂ ਤੱਕ, ਸੱਤ ਬਾਰਾਂ ਨੂੰ ਇਹਨਾਂ ਦੀ ਜਿਹੜੀ ਲੇਟੈਸਟ ਪ੍ਰਕਾਸ਼ਨਾ ਹੈ, ਉਹ ਹੋ ਚੁੱਕੀ ਹੈ। ਸੋ ਇਹਨਾਂ ਵੋਟਰ ਸੂਚੀਆਂ ਦੇ ਆਧਾਰ ਤੇ ਜਿਹੜੇ ਐਲੀਜੀਬਲ ਵੋਟਰਸ ਹੈ, ਜਿਹੜੇ ਜਿਨ੍ਹਾਂ ਦਾ ਨਾਮ ਵੋਟਰ ਸੂਚੀ ਵਿੱਚ ਹੈ, ਉਹ ਵੱਖ-ਵੱਖ ਮਿਊਨਿਸਪਲ ਕਾਰਪੋਰੇਸ਼ਨ ਜਾਂ ਮਿਊਨਿਸਪਲ ਕਾਉਂਸਲਸ ਜਿਹੜੇ ਵੀ ਇਲੈਕਸ਼ਨਸ ਵਿੱਚ ਜਾ ਰਹੇ ਹਨ, ਉਹਨਾਂ ਵਿੱਚ ਵੋਟ ਪਾਉਣ ਦਾ ਉਹ ਅਧਿਕਾਰ ਰੱਖਣਗੇ। ਜਿਹੜੇ ਸਾਡੇ ਇਸ ਟਾਈਮ ਤੇ ਮਿਊਨਿਸਪਲ ਕਾਰਪੋਰੇਸ਼ਨਸ ਪੰਜ ਹੈਗੀਆਂ ਜਿਨ੍ਹਾਂ ਵਿੱਚ ਚੋਣ ਹੋ ਰਹੀ ਹੈ ਤੇ ਬਾਕੀ ਮਿਊਨਿਸਪਲ ਕਾਉਂਸਲਸ ਤੇ ਬਾਈ ਇਲੈਕਸ਼ਨਸ ਹੈਗੀਆਂ, ਇਹਨਾਂ ਵਿੱਚ ਜਿਹੜੀ ਟੋਟਲ ਵੋਟਰਾਂ ਦੀ ਸੰਖਿਆ ਹੈ ਕੁੱਲ ਮਿਲਾ ਕੇ ਅ, ਸੈਂਤੀ ਲੱਖ ਬੱਤੀ ਹੈ ਔਰ ਇਹਦੇ ਵਿੱਚ ਉੱਨੀ ਲੱਖ, ਸਾਢੇ ਉੱਨੀ ਲੱਖ ਹੈਗੀ ਹੈ ਤੁਹਾਡੇ ਮੇਲਸ ਔਰ ਸਤਾਰਾਂ ਲੱਖ ਪਚੱਤਰ ਹੈਗੀਆਂ ਫੀਮੇਲਸ। ਇਹਨਾਂ ਚੋਣਾਂ ਵਿੱਚ ਜਿਵੇਂ ਪੰਚਾਇਤਾਂ ਵਿੱਚ ਅਸੀਂ ਬੈਲਟ ਬਾਕਸਸ ਦਾ ਯੂਜ਼ ਕੀਤਾ ਹੈ, ਪਰੰਤੂ ਮਿਊਨਿਸਪਲ ਚੋਣਾਂ ਵਿੱਚ ਅਸੀਂ ਈਵੀਐਮਸ ਰਾਹੀਂ VOTING ਕਰਵਾਵਾਂਗੇ। ਇਹ ਈਵੀਐਮਸ ਜਿਹੜੀਆਂ ਹੈਗੀਆਂ, ਇਹ M to model ਦੀਆਂ ਹੁੰਦੀਆਂ, E C I ਵੱਲੋਂ ਅਸੀਂ ਲਈਆਂ ਹੈਗੀਆਂ ਯੂਜ਼ ਵਾਸਤੇ ਲੋਨ ਬੇਸਿਸ ਤੇ, ਤੇ ਇਹ ਸਾਡੇ ਕੋਲ ਹੁਣ ਲੋੜੀਂਦੀ ਮਾਤਰਾ ਵਿੱਚ ਹਰੇਕ ਜ਼ਿਲ੍ਹੇ ਵਿੱਚ ਉਪਲਬਧ ਹੈ। ਅ, ਸੂਚਨਾ ਦੇ ਰਹੇ ਹਾਂ ਤਾਂ ਮਾਡਲ ਕੋਡ ਆਫ ਕੰਡਕਟ ਜਿਹੜੀ ਹੈ, ਉਹ ਅੱਜ ਤੋਂ ਹੀ ਲਾਗੂ ਹੋਏਗੀ ਔਰ ਇਹ ਮਾਡਲ ਕੋਡ ਆਫ ਕੰਡਕਟ ਜਦ ਤੱਕ ਇਹ ਸਾਰੀ ਪ੍ਰੋਸੈਸ ਮੁਕੰਮਲ ਨਹੀਂ ਹੋ ਜਾਂਦੀ ਹੈ, ਇਹ ਮਾਡਲ ਕੋਡ ਆਫ ਕੰਡਕਟ ਲਾਗੂ ਹੋਵੇਗਾ। ਮਾਡਲ ਕੋਡ ਆਫ ਕੰਡਕਟ ਦੀ ਜਿਹੜੀ ਨੋਟੀਫਿਕੇਸ਼ਨ ਹੈ, ਉਹ ਸਾਡੇ ਵੈਬਸਾਈਟ ਤੇ ਅਸੀਂ ਆਲਰੇਡੀ ਪੁੱਟ ਅਪ ਕੀਤੀ ਹੋਈ ਹੈ ਔਰ ਵੈਸੇ ਵੀ ਅਸੀਂ ਸਰਕਾਰ ਨੂੰ ਅਤੇ ਸਮੂਹ ਪੋਲੀਟੀਕਲ ਪਾਰਟੀਆਂ ਨੂੰ ਸੂਚਨਾ ਵਾਸਤੇ ਭੇਜੀ ਹੈ। ਜਿਹੜੇ ਆਈਏਐਸ ਜਾਂ ਸੀਨੀਅਰ ਪੀਸੀਐਸ ਆਫੀਸਰਸ ਹੈਗੇ ਆ, ਉਹ ਹਰੇਕ ਜ਼ਿਲ੍ਹੇ ਵਿੱਚ ਤਾਇਨਾਤ ਕਰਨ ਵਾਸਤੇ ਅਸੀਂ ਆਲਰੇਡੀ ਚੀਫ ਸੈਕਟਰੀ ਸਾਹਿਬ ਨੂੰ ਲਿਖਿਆ ਹੋਇਆ ਹੈਗਾ ਔਰ ਉਹ ਸਾਨੂੰ ਇੱਕ ਦੋ ਦਿਨਾਂ ਵਿੱਚ ਉਹਨਾਂ ਦੀ ਲਿਸਟ ਜਿਹੜੀ ਹੈਗੀ ਹੈ, ਉਹ ਭੇਜ ਦੇਣਗੇ। ਅਸੀਂ ਹਰੇਕ ਜ਼ਿਲ੍ਹੇ ਵਿੱਚ ਔਰ ਹਰੇਕ ਇੱਕ ਸਪੈਸ਼ਲ ਮੈਂ ਹਰੇਕ ਮਿਊਨਿਸਪਲ ਕਾਰਪੋਰੇਸ਼ਨ ਵਿੱਚ ਇੱਕ ਇਲੈ- ਇੱਕ ਜਨਰਲ ਆਬਜ਼ਰਵਰ ਨਿਯੁਕਤ ਕਰਾਂਗਾ ਔਰ ਉਹ ਜਨਰਲ ਆਬਜ਼ਰਵਰ ਜਿਹੜਾ ਹੈਗਾ, ਸਾਰੀਆਂ ਚੀਜ਼ਾਂ, ਮਤਲਬ ਨੋਮੀਨੇਸ਼ਨਸ ਤੋਂ ਲੈ ਕੇ scrutiny, withdrawals, polling, polling day, counting ਵਗੈਰਾ, ਉਸ ਤੇ ਨ- ਨਿ- ਨਿਗਰਾਨੀ ਰੱਖੇਗਾ ਔਰ ਜੇਕਰ ਕਿਸੇ ਲੋਕਲ ਏਰੀਆ ਵਿੱਚ ਇਸ਼ੂ ਹੁੰਦਾ ਹੈ, ਉਹ ਤੁਰੰਤ ਸਾਨੂੰ ਕਮਿਸ਼ਨ ਨੂੰ ਸੂਚਿਤ ਕਰੇਗਾ, ਤਾਂ ਜੋ ਅਸੀਂ ਕੋਈ ਅ, ਇਸ ਤੇ ਅ, ਕੋਈ ਕਾਰਵਾਈ ਕਰਨ ਦੀ ਲੋੜ ਹੈ ਤਾਂ ਅਸੀਂ ਨਾਲ ਦੀ ਨਾਲ ਕਾਰਵਾਈ ਕਰ ਸਕਾਂਗੇ। ਸੋ ਇਹ ਬੜਾ ਇੱਕ ਇਫੈਕਟਿਵ ਸਿਸਟਮ ਹੈਗਾ। ਸੋ ਇਸ ਦੇ ਨਾਲ ਕਮਿਸ਼ਨ ਨੂੰ ਵੀ ਬੜੀ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਲੋਕਲ ਲੈਵਲ ਤੇ ਪਹੁੰਚ ਜਾਂਦੀ ਹੈ। ਹਾਲਾਂਕਿ ਸਾਨੂੰ ਪਤਾ ਹੈ ਕਿ ਸਾਰੇ ਡੀਸੀਜ਼ ਜਿਹੜੇ ਹੈਗੇ ਆ, ਬਹੁਤ ਵਧੀਆ ਕੰਮ ਕਰ ਰਹੇ ਹੈਗੇ ਆ। ਉਹਨਾਂ ਨੇ ਅ, ਪੰਚਾਇਤ ਇਲੈਕਸ਼ਨਸ ਵੀ ਬੜੇ ਵਧੀਆ ਵਧੀਆ ਤਰੀਕੇ ਨਾਲ ਕੀਤੀ ਹੈਗੀ ਹੈ ਔਰ ਰੂਲਸ ਦੇ ਮੁਤਾਬਕ ਹੀ ਔਰ ਉਹਦੇ ਵਿੱਚ ਹੀ ਰਹਿ ਕੇ ਸਾਰਾ ਕੁਝ ਕੀਤਾ ਹੈਗਾ। ਸੋ ਸਾਰੇ ਜਿੰਨਾ ਵੀ ਸਾਡਾ ਟੀਮ ਹੈਗਾ ਫੀਲਡ ਵਿੱਚ, ਡਿਸਟ੍ਰਿਕਟ ਡੀਸੀਜ਼ ਹੋ ਗਿਆ, ਏਡੀਸੀਜ਼ ਹੋ ਗਿਆ, ਪੁਲਿਸ ਅਧਿਕਾਰੀ ਹੋ ਗਏ, ਸਾਰੇ ਸਾਰਿਆਂ ਨੂੰ ਅਸੀਂ ਮਤਲਬ ਇਨਕਰੇਜ ਕਰਦੇ ਹਾਂ ਕਿ ਉਸੇ ਤਰ੍ਹਾਂ ਇਹ ਵੀ ਇਲੈਕਸ਼ਨ ਜਿਹੜੇ ਹੈਗੇ ਆ ਉਹ ਅ, ਠੀਕ ਠੀਕ ਤੇ ਕਰਨ। ਅੱਛਾ, ਹੁਣ ਮੈਂ ਅ, ਜਿਹੜੀ ਡੇਟਸ ਹੈਗੇ ਆ, ਉਹ ਮੈਂ ਡੇਟਸ ਅਨਾਉਂਸ ਕਰਾਂਗਾ। ਅਸੀਂ ਜੋ ਇਲੈਕਸ਼ਨ ਸ਼ਡਿਊਲ ਤਿਆਰ ਕੀਤਾ ਹੈਗਾ, ਜਿਸ ਦੀ ਗੈਜ਼ਟ ਨੋਟੀਫਿਕੇਸ਼ਨ ਹੋ ਰਹੀ ਹੈ, ਉਹ ਕੱਲ ਤੋਂ ਲਾਗੂ ਹੋਏਗਾ। Election schedule will commence from tomorrow. ਸੋ ਨੌਂ ਤਰੀਕ ਜਿਹੜਾ ਕੱਲ ਹੈਗਾ, this will be ਇਹ ਇਹ ਹੋਏਗਾ ਤੁਹਾਡਾ ਨੋਮੀਨੇਸ਼ਨ ਫਾਈਲ ਕਰਨ ਦਾ ਪਹਿਲਾ ਦਿਨ। ਨੋਮੀਨੇਸ਼ਨ ਫਾਈਲ ਕਰਨ ਦਾ ਦਿਨ ਜੋ ਸਮਾਂ ਜਿਹੜਾ ਹੁੰਦਾ, ਉਹ ਸਵੇਰੇ ਗਿਆਰਾਂ ਵਜੇ ਤੋਂ ਤਿੰਨ ਵਜੇ ਹੁੰਦਾ in the office of the returning officer. ਸੋ ਜਿਹੜਾ ਵੀ ਰਿਟਰਨਿੰਗ ਆਫੀਸਰ ਉਸ ਮਿਊਨਿਸਪਲ ਕਾਰਪੋਰੇਸ਼ਨ ਜਾਂ ਕਾਉਂਸਲ ਜਾਂ ਬਾਈ ਇਲੈਕਸ਼ਨਸ ਵਾਸਤੇ ਨਿਯੁਕਤ ਕੀਤਾ ਹੋਇਆ ਹੈ, ਉਹਦੇ ਦਫ਼ਤਰ ਵਿੱਚ ਗਿਆਰਾਂ ਤੋਂ ਤਿੰਨ ਵਜੇ ਨੌਂ ਤਰੀਕ ਤੋਂ ਨੋਮੀਨੇਸ਼ਨਸ ਦਾਖਲ ਕਰਨ ਵਾਸਤੇ ਅ, ਕਾਰਵਾਈ ਅ, ਅ, ਮਤਲਬ ਕੀਤੀ ਜਾ ਸਕਦੀ, ਨੋਮੀਨੇਸ਼ਨਸ ਦਾਖਲ ਕੀਤੇ ਜਾ ਸਕਦੇ ਹਨ। ਨੋਮੀਨੇਸ਼ਨਸ ਦੀ ਆਖਰੀ ਮਿਤੀ, means final date for filing nominations, ਹੈਗੀ ਹੈ ਬਾਰਾਂ ਬਾਰਾਂ, ਬਾਰਾਂ ਦਸੰਬਰ, ਔਰ ਇਹ ਹੈਗੀ ਹੈ ਅਪ ਟੂ ਥ੍ਰੀ o'clock, ਮਤਲਬ ਤਿੰਨ ਵਜੇ ਤੱਕ, ਬਾਰਾਂ ਤਰੀਕ ਨੂੰ ਤਿੰਨ ਵਜੇ ਤੱਕ ਨੋਮੀਨੇਸ਼ਨਸ ਦਾਖਲ ਕੀਤੀਆਂ ਜਾ ਸਕਦੀਆਂ ਹਨ। ਅਗਲਾ ਦਿਨ ਮੀਨਸ ਤੇਰਾਂ ਦਸੰਬਰ ਨੂੰ ਸਕਰੂਟਨੀ ਹੋਏਗੀ। ਸਕਰੂਟਨੀ ਜਿਹੜੀ ਹੁੰਦੀ ਹੈ, ਉਹ ਰਿਟਰਨਿੰਗ ਆਫੀਸਰ ਵੱਲੋਂ ਹੀ ਕੀਤੀ ਜਾਂਦੀ ਹੈ। ਕਾਨੂੰਨ ਮੁਤਾਬਕ ਹੀ ਰਿਟਰਨਿੰਗ ਆਫੀਸਰ ਕੰਪੀਟੈਂਟ ਅਥਾਰਟੀ ਹੁੰਦਾ ਹੈ ਸਕਰੂਟਨੀ ਕਰਨ ਵਾਸਤੇ। ਅਗਲਾ ਦਿਨ ਜਿਹੜਾ ਹੈਗਾ ਚੌਦਾਂ ਤਰੀਕ, ਚੌਦਾਂ ਦਸੰਬਰ, ਚੌਦਾਂ ਦਸੰਬਰ ਨੂੰ ਸਕਰੂਟਨੀ ਤੇਰਾਂ ਨੂੰ ਹੋਗੀ, ਤਾਂ ਚੌਦਾਂ ਨੂੰ final date for withdrawal of candidature and giving of the symbols, election symbols ਜਾਰੀ ਕਰਨ ਵਾਸਤੇ। ਸੋ ਇਹ ਚੌਦਾਂ ਨੂੰ ਇਹ ਸਾਰੀ ਪ੍ਰਕਿਰਿਆ ਜਿਹੜੀ ਹੈਗੀ ਹੈ ਉਹ ਖਤਮ ਹੋ ਜਾਏਗੀ। ਹੁਣ ਇਲੈਕਸ਼ਨ ਜਿਹੜੀ ਹੈਗੀ ਹੈ ਉਹ ਹੋਵੇਗੀ ਇੱਕੀ ਦਸੰਬਰ ਨੂੰ। ਇੱਕੀ ਦਸੰਬਰ ਨੂੰ ਹੋਵੇਗੀ ਇਲੈਕਸ਼ਨ ਟੂ ਆਲ these ਜਿਹੜੇ ਅਸੀਂ ਨੋਟੀਫਾਈ ਕੀਤੇ ਹੈਗੇ ਆ। ਔਰ ਇਹਦਾ ਟਾਈਮਿੰਗ ਜਿਸ ਤਰ੍ਹਾਂ ਮੈਂ ਤੁਹਾਨੂੰ ਫਿਰ ਰਿਪੀਟ ਕਰਦਾ ਹੈ, ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ। ਹੁਣ ਕਮਿਸ਼ਨ ਨੂੰ ਵੱਖ-ਵੱਖ ਜਥੇਬੰਦੀਆਂ ਵੱਲੋਂ ਜਾਂ ਪਬਲਿਕ ਤੋਂ ਰਿਪਰੈਜ਼ੈਂਟੇਸ਼ਨਸ ਵੀ ਆਈਆਂ ਹਨ ਕਿ ਦਸੰਬਰ ਵਿੱਚ ਅ, ਕਈ ਧਾਰਮਿਕ ਅ, ਇਸ ਤਰ੍ਹਾਂ ਦੇ ਗਤੀਵਿਧੀਆਂ ਹਨ। ਸੋ ਉਹਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਤਾਂ ਹੀ ਅਸੀਂ ਇੱਕ ਇੱਕੀ ਨੂੰ ਅਸੀਂ ਇਲੈਕਸ਼ਨ ਰੱਖਿਆ ਹੈਗਾ, ਕਿਉਂਕਿ ਛੋਟੇ ਸਾਹਿਬਜ਼ਾਦਿਆਂ ਦਾ ਜਿਹੜਾ ਸ਼ਹੀਦੀ ਜੋੜ ਮੇਲਾ ਹੈਗਾ, ਉਹ ਵੀ ਹੈਗਾ ਦਸੰਬਰ ਦੇ ਐਂਡ ਵਿੱਚ, ਕ੍ਰਿਸਮਸ ਵੀ ਹੈਗਾ, ਕ੍ਰਿਸਮਸ ਇੱਕ ਬਹੁਤ ਵੱਡਾ ਇੰਟਰਨੈਸ਼ਨਲ ਤਿਉਹਾਰ ਹੈਗਾ। ਸੋ ਇਹ ਸਾਰਾ ਅਸੀਂ ਇੱਕੀ ਨੂੰ ਕਰਾਂਗੇ। ਹੁਣ ਇੱਕੀ ਨੂੰ ਇਲੈਕਸ਼ਨ ਚਾਰ ਵਜੇ ਤੱਕ ਅਸੀਂ ਘੋਸ਼ਿਤ ਕੀਤਾ ਹੈਗਾ। ਕਾਊਂਟਿੰਗ ਜਿਹੜੀ ਹੈ, ਉਹ ਕਾਊਂਟਿੰਗ ਇਲੈਕਸ਼ਨ ਹੋਣ ਤੋਂ ਤੁਰੰਤ ਬਾਅਦ, ਈਵੀਐਮਸ ਦੀ ਕਾਊਂਟਿੰਗ ਇਲੈਕਸ਼ਨ ਹੋਣ ਤੋਂ ਤੁਰੰਤ ਬਾਅਦ ਹੋਵੇਗੀ। ਇਹਦੇ ਵਾਸਤੇ, ਕਾਊਂਟਿੰਗ ਵਾਸਤੇ, ਕਿਉਂਕਿ ਦੇਖੋ ਈਵੀਐਮਸ ਵਿੱਚ ਜਿਹੜਾ ਸਿਸਟਮ ਹੈਗਾ, ਕਾਊਂਟਿੰਗ ਜੇ ਤੁਸੀਂ ਦੋ ਚਾਰ ਦਿਨ ਬਾਅਦ ਕਰੋਗੇ ਜਾਂ ਸਟੋਰ ਕਰੋਗੇ ਤਾਂ ਉਸ ਤਰ੍ਹਾਂ ਉਹਦੇ ਵਿੱਚ ਕਈ ਕਈ ਤਰ੍ਹਾਂ ਦੇ ਲੌਜਿਸਟੀਕਲ ਇਸ਼ੂਜ਼ ਹੈਗੀਆਂ। ਔਰ ਇਹ ਜਿਹੜਾ ਸ਼ਹੀਦੀ ਜੋੜ ਮੇਲਾ ਹੈ ਔਰ ਇਹ ਜਿਹੜਾ ਧਾਰਮਿਕ ਜਿਹੜੀ you know ਭਾਵਨਾਵਾਂ ਹੈਗੀਆਂ, ਇਹ ਅਸੀਂ ਇਹਨਾਂ ਨੂੰ ਵੀ ਥੋੜਾ ਜਿਹਾ ਮੁੱਖ ਰੱਖਦੇ ਹੋਏ, ਔਰ ਉਸ ਟਾਈਮ ਤੇ you know ਠੰਡ ਵੀ ਕਾਫੀ ਬਹੁਤ ਹੋ ਜਾਂਦੀ ਹੈ ਦਸੰਬਰ ਦੇ ਐਂਡ ਤੱਕ, ਤੋਂ ਅਸੀਂ ਕਾਊਂਟਿੰਗ ਜਿਹੜੀ ਹੈਗੀ ਹੈ immediately after the completion of the polling process, ਵੋਟਾਂ ਪੈਣ ਤੋਂ ਚਾਰ ਵਜੇ ਤੋਂ ਬਾਅਦ ਕਾਊਂਟਿੰਗ ਦਾ ਪ੍ਰੋਸੈਸ ਸ਼ੁਰੂ ਹੋਏਗਾ। ਹੁਣ ਪੰਚਾਇਤ ਇਲੈਕਸ਼ਨਸ ਵਿੱਚ ਵੀ ਕਾਊਂਟਿੰਗ ਜਿਹੜੀ ਹੈ, ਉਹ ਕਾਊਂਟਿੰਗ ਉਸ ਤੋਂ ਬਾਅਦ ਹੋਈ ਸੀ। ਉੱਥੇ ਤਾਂ ਬੈਲਟ ਪੇਪਰ ਸੀਗੇ, ਉੱਥੇ ਤਾਂ ਬੈਲਟ ਪੇਪਰ ਗਿਣਨ ਵਿੱਚ ਵੀ ਟਾਈਮ ਲੱਗਦਾ ਹੈਗਾ। ਇਹ ਹੈਗੇ ਆ ਸਾਰੇ ਈਵੀਐਮਸ। ਸੋ ਇਹਦੇ ਵਿੱਚ I think ਮਤਲਬ ਦੋ ਚਾਰ, you know it's basically ਕਿ ਬਟਨ ਹੋਏਗਾ ਤੇ ਬਟਨ ਵਿੱਚ ਨਿਕਲ ਜਾਏਗਾ, ਤੁਹਾਡਾ ਰਿਜ਼ਲਟ ਨਿਕਲ ਜਾਏਗਾ। So there should not be any problem and logistically ਕੋਈ ਪ੍ਰੋਬਲਮ ਨਹੀਂ ਹੈ। ਸਾਰੇ ਸਾਡੇ D Cs are comfortable with this system. So we will do the counting immediately after that. We will issue separate directions also uh, to the D Cs to, to ensure that the counting is done in a free and fair manner. Police ਨੂੰ ਅਸੀਂ ਆਲਰੇਡੀ ਕਹਿ ਦਿੱਤਾ ਹੈਗਾ ਕਿ ਕਾਊਂਟਿੰਗ ਵਾਸਤੇ ਸਪੈਸ਼ਲ ਐਕਸਟਰਾ ਫੋਰਸ ਜਿਹੜਾ ਹੈਗਾ ਲਗਾਈ ਜਾਵੇ। ਸੋ ਇਸ ਤਰ੍ਹਾਂ ਅਸੀਂ ਇਹ ਸਾਰਾ ਇਲੈਕਸ਼ਨ ਜਿਹੜੇ ਹੈਗੇ ਆ, ਇਹਦਾ ਸ਼ਡਿਊਲ ਅਸੀਂ ਹੁਣ ਜਿਵੇਂ ਜਾਰੀ ਕੀਤਾ ਹੈਗਾ।